ਨੌਜਵਾਨ ਸਭਾ ਘਨੌਰ ਅਤੇ ਨੌਰਥ ਜੋਨ ਕਲਚਰ ਵੱਲੋਂ ਕਰਵਾਇਆ ਗਿਆ ਤੀਆਂ ਦਾ ਮੇਲਾ। ਨੌਜਵਾਨ ਸਭਾ ਘਨੌਰ ਅਤੇ ਨੌਰਥ ਜੋਨ ਕਲਚਰ ਸੈਂਟਰ ਪਟਿਆਲਾ ਦੇ ਸਹਿਯੋਗ ਦੇ ਨਾਲ ਅੱਜ ਤੀਜਾ ਮੇਲਾ ਪ੍ਰੋਗਰਾਮ ਹਲਕਾ ਘਨੌਰ ਅਨਾਜ ਮੰਡੀ ਵਿੱਚ ਵਿਕਾਸ ਸ਼ਰਮਾ, ਯੂਥ ਆਗੂ ਭਾਜਪਾ ਦੇ ਅਗਵਾਈ ਵਿੱਚ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਅਤੇ ਪੰਜਾਬੀਅਤ ਕਲਚਰ ਨੂੰ ਜਿੰਦਾ ਰੱਖਣ ਵਾਸਤੇ ਵੱਖ-ਵੱਖ ਤਰ੍ਹਾਂ ਦੇ ਡਾਂਸ, ਲੁੱਡੀਆਂ, ਗਿੱਧਾ ਅਤੇ ਪੰਜਾਬੀ ਪ੍ਰੋਗਰਾਮ ਦਾ ਮੇਲ ਰਿਹਾ। ਪ੍ਰੋਗਰਾਮ ਵਿੱਚ ਸੁਭਾਸ਼ ਸ਼ਰਮਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਪੀ ਚੋਣ ਲੜ ਚੁੱਕੇ ਅਤੇ ਬਿਕਰਮਜੀਤ ਸਿੰਘ ਚੀਮਾ ਪੰਜਾਬ ਭਾਜਪਾ ਪੰਜਾਬ ਦੇ ਉਪ ਪ੍ਰਧਾਨ ਨੇ ਵਿਸ਼ੇਸ਼ ਤੌਰ ਤੇ ਤੀਆਂ ਦੇ ਮੇਲੇ ਵਿੱਚ ਪੁੱਜੇ ਅਤੇ ਆਏ ਹੋਏ ਸਾਰੇ ਮਾਤਾਵਾਂ ਭੈਣਾਂ ਨੂੰ ਤੀਜ ਦੇ ਇਸ ਤਿਉਹਾਰ ਨੂੰ ਰਲ ਮਿਲ ਕੇ ਮਨਾਉਣ ਲਈ ਕਿਹਾ ਅਤੇ ਨਾਲ ਹੀ ਉਹਨਾਂ ਨੇ ਹਲਕਾ ਘਨੌਰ ਤੋਂ ਭਾਜਪਾ ਦੇ ਆਗੂ ਵਿਕਾਸ ਸ਼ਰਮਾ ਨੂੰ ਐਡਾ ਵੱਡਾ ਇਕੱਠ ਕਰਨ ਦੀ ਵਧਾਈ ਦਿੱਤੀ ਅਤੇ ਅਗਲੀ ਵਾਰ ਇਸ ਤੋਂ ਹੋਰ ਜ਼ਿਆਦਾ ਵਧੀਆ ਤੇ ਰੰਗਾਰੰਗ ਪ੍ਰੋਗਰਾਮ ਕਰਨ ਬਾਰੇ ਕਿਹਾ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਤਿਉਹਾਰ ਸਾਡੀਆਂ ਭੈਣਾਂ ਦਾ, ਸਾਡੀ ਮਾਤਾਵਾਂ ਦਾ ਖਾਸ ਤਿਉਹਾਰ ਹੈ ਤੇ ਪਿਛਲੇ ਸਾਲ ਵੀ ਅਸੀਂ ਜੋ ਤੀਆਂ ਦਾ ਮੇਲਾ ਹੈ, ਉਹ ਘਨੌਰ ਦੇ ਵਿੱਚ ਕਰਾਇਆ ਸੀ। ਇਸ ਵਾਰ ਵੀ ਸਾਡਾ ਇਹ ਦੂਜਾ ਹੈ ਜੋ ਤੀਆਂ ਦਾ ਮੇਲਾ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਜੀ, ਸਰਦਾਰ ਬਿਕਰਮਜੀਤ ਸਿੰਘ ਚੀਮਾ ਜੀ ਪਹੁੰਚੇ ਨੇ ਤੇ ਤੁਸੀਂ ਦੇਖ ਸਕਦੇ ਹੋ ਕਿੱਡੀ ਵੱਡੀ ਗਿਣਤੀ 'ਚ ਹਲਕਾ ਘਨੌਰ ਦੀਆਂ ਮਾਤਾਵਾਂ ਭੈਣਾਂ ਜੋ ਤੀਆਂ ਦੇ ਮੇਲੇ ਤੇ ਪਹੁੰਚੀਆਂ ਨੇ ਤੇ ਬੜਾ ਆਨੰਦ ਜੋ ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ ਆ ਰਿਹਾ ਹੈ, ਕਿਉਂਕਿ ਘਨੌਰ ਦੇ ਵਿੱਚ ਅੱਜ ਤੋਂ ਪਹਿਲਾਂ ਇਦਾਂ ਦੇ ਜੋ ਤੀਆਂ ਦੇ ਮੇਲੇ ਨੇ ਜਾਂ ਪੰਜਾਬੀ ਵਿਰਸੇ ਨੂੰ ਸੰਭਾਲਣ ਲਈ ਜੋ ਕਾਰਜਕ੍ਰਮ ਨੇ, ਨਹੀਂ ਹੋਏ। ਤੇ ਸਾਡਾ ਫਰਜ਼ ਹੈ ਅੱਗੇ ਤੋਂ ਵੀ ਅਸੀਂ ਇਹ ਜੋ ਤੀਆਂ ਦੇ ਮੇਲੇ ਨੇ ਜਾਂ ਜੋ ਵੀ ਸਾਡੇ ਪੰਜਾਬੀ ਵਿਰਸੇ ਨੂੰ ਸੰਭਾਲਣ ਲਈ ਜੋ ਵੀ ਉਦਮ, ਜੋ ਵੀ ਕਦਮ ਸਾਨੂੰ ਚੱਕਣੇ ਪੈਣਗੇ, ਉਹ ਅਸੀਂ ਹਮੇਸ਼ਾ ਹੀ ਤਿਆਰ ਰਹਾਂਗੇ।
ਲੱਗਦਾ ਕਿ ਅਕਸਰ ਦੇਖਿਆ ਜਾਂਦਾ ਕਿ ਪਿਛਲੇ ਨਾਲੋਂ ਰਸ਼ ਵੱਧਦਾ ਜਾ ਰਿਹਾ ਹੈ, ਲੱਗਦਾ ਹੈ 2027 ਵਿੱਚ ਵੀ ਇਹੀ ਰਸ਼ ਆਪਾਂ ਨੂੰ ਆਸ਼ੀਰਵਾਦ ਦਊਗਾ?
ਇਹਨਾਂ ਭੈਣਾਂ ਦਾ ਬਹੁਤ ਆਸ਼ੀਰਵਾਦ ਹੈ, ਬਹੁਤ ਆਸ਼ੀਰਵਾਦ ਰਹੂਗਾ। ਬਹੁਤ ਅੱਛਾ ਮਾਹੌਲ ਹੈ, ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਮਾਹੌਲ ਹੈ। ਅਸੀਂ ਪਿੰਡ-ਪਿੰਡ ਜਾ ਕੇ ਭਾਜਪਾ ਦੇ ਜੋ ਕੈਂਪ ਲਾ ਰਹੇ ਨੇ, ਕੇਂਦਰ ਸਰਕਾਰ ਦੀਆਂ ਜੋ ਯੋਜਨਾਵਾਂ ਦਾ ਲਾਭ ਲੋਕਾਂ ਨੂੰ ਪਿੰਡ-ਪਿੰਡ, ਬੂਥ-ਬੂਥ ਜਾ ਕੇ ਅਸੀਂ ਦੇ ਰਹੇ ਹਾਂ ਤੇ ਲੋਕਾਂ ਵੱਲੋਂ ਬੜਾ ਆਸ਼ੀਰਵਾਦ, ਬੜਾ ਪਿਆਰ ਸਾਨੂੰ ਮਿਲ ਰਿਹਾ ਹੈ ਤੇ ਬੜਾ ਵਧੀਆ ਮਾਹੌਲ ਹੈ ਤੇ ਮੈਨੂੰ ਆਸ ਹੈ ਘਨੌਰ ਦੇ ਲੋਕ ਆਸ਼ੀਰਵਾਦ ਵੀ ਦੇਣਗੇ।
ਲੱਗਦਾ ਹੈ ਕਿ ਜੇ ਪਾਰਟੀ ਤੁਹਾਨੂੰ ਕੋਈ ਵੱਡੀ ਜ਼ਿੰਮੇਵਾਰੀ ਦਿੰਦੀ ਹੈਗੀ ਹੈ ਤੇ ਉਸ ਤੇ ਖਰਾ ਉਤਰਨ ਦੀ ਕੋਸ਼ਿਸ਼?
ਦੇਖੋ, ਮੈਂ ਬਾਲ ਕਾਲ ਤੋਂ ਸਵੈਮ ਸੇਵਕ ਹਾਂ ਤੇ ਮੈਂ ਸੰਗਠਨ ਦਾ ਇੱਕ ਬੱਲਬ ਹਾਂ। ਸੰਗਠਨ ਚਾਹੇ ਮੈਨੂੰ ਫਿਊਜ਼ ਕਰ ਦੇ, ਸੰਗਠਨ ਚਾਹੇ ਮੇਰੇ 'ਚ ਕਰੰਟ ਪਾ ਦੇ, ਲਾਈਟ ਮੇਰੀ ਔਨ ਕਰ ਦੇ, ਜ਼ਿੰਮੇਵਾਰੀ ਕੋਈ ਮਿਲੇ ਨਾ ਮਿਲੇ ਕੋਈ ਦਿੱਕਤ ਨਹੀਂ, ਪਰ ਕਾਰਜਕਰਤਾ ਹੈਗੇ ਆ, ਜੋ ਵੀ ਜ਼ਿੰਮੇਵਾਰੀ ਪਾਰਟੀ ਦਊਗੀ ਉਹ ਅਸੀਂ ਤਨਦੇਹੀ ਨਾਲ ਨਿਭਾਵਾਂਗੇ।
ਸਾਡੇ ਸੂਬੇ ਦੇ ਮੀਤ ਪ੍ਰਧਾਨ ਸਰਦਾਰ ਵਿਕਰਮਜੀਤ ਸਿੰਘ ਚੀਮਾ ਜੀ ਔਰ ਮੈਂ ਅੱਜ ਅਸੀਂ ਇੱਥੇ ਘਨੌਰ ਹਲਕੇ ਜਿਹੜਾ ਤੀਆਂ ਦਾ ਤਿਉਹਾਰ ਵਿਕਾਸ ਸ਼ਰਮਾ ਜੀ ਔਰ ਨੌਰਥ ਜੋਨ ਕਲਚਰ ਸੈਂਟਰ ਵੱਲੋਂ ਮਨਾਇਆ ਜਾ ਰਿਹਾ, ਉਹਦੇ ਸ਼ਿਰਕਤ ਕਰਨ ਲਈ ਆਏ ਆ। ਬੜਾ ਹੀ ਉਤਸ਼ਾਹ ਹੈ, ਬੜੇ ਜ਼ੋਰ ਸ਼ੋਰ ਨਾਲ, ਬੜੀ ਖੁਸ਼ੀ ਉਲਾਸ ਦੇ ਨਾਲ ਤਿਉਹਾਰ ਮਨਾਇਆ ਜਾ ਰਿਹਾ ਹੈ। ਇਹ ਪੰਜਾਬ ਦੇ ਸੱਭਿਆਚਾਰ ਦਾ, ਪੰਜਾਬ ਦੇ ਵਿਰਸੇ ਦਾ ਬੜਾ ਇੱਕ ਮਹੱਤਵਪੂਰਨ ਤਿਉਹਾਰ ਹੈ, ਜਿਹਨੂੰ ਸਾਡੀਆਂ ਮਾਤਾਵਾਂ ਭੈਣਾਂ ਬੜੇ ਚਾਅ ਦੇ ਨਾਲ ਸਾਲ ਭਰ ਉਡੀਕਦੀਆਂ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਵਿਕਾਸ ਲਗਾਤਾਰ ਹਰ ਸਾਲ ਇਹਨੂੰ ਇੱਕ ਵੱਡੇ ਉਤਸਵ ਦੇ ਰੂਪ 'ਚ ਮਨਾਉਂਦਾ ਔਰ ਪੂਰੇ ਘਨੌਰ ਹਲਕੇ ਦੀਆਂ ਮਾਤਾਵਾਂ ਭੈਣਾਂ ਨੂੰ ਖੁਸ਼ੀ ਨਾਲ ਇਸ ਤਿਉਹਾਰ ਨੂੰ ਮਨਾਉਣ ਦਾ ਮੌਕਾ ਮਿਲਦਾ ਹੈ। ਸੋ ਮੈਂ ਨੌਜਵਾਨ ਸਭਾ ਰਜਿਸਟਰਡ ਘਨੌਰ ਨੂੰ ਤੇ ਨੌਰਥ ਜੋਨ ਕਲਚਰ ਸੈਂਟਰ ਨੂੰ ਬੜੀ ਵਧਾਈ ਦਿੰਦਾ ਕਿ ਉਹਨਾਂ ਨੇ ਇੱਕ ਐਡਾ ਵਧੀਆ ਮੇਲਾ ਜਿਹੜਾ ਉਹ ਲਗਾਇਆ, ਬਹੁਤ ਆਨੰਦ ਆ ਰਿਹਾ।
ਸਰ, ਇੱਕ ਅਪੀਲ ਵੀ ਕਰੀ ਹੈਗੀ ਹੈ, ਕਹਿੰਦੇ ਵਿਕਾਸ ਨਾਲ ਵਿਕਾਸ ਹੋ ਸਕਦਾ ਹੈ, ਉਹ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਦੇਖੋ, ਜੋ ਸੇਵਾ ਕਰੇਗਾ ਜਨਤਾ ਦੀ, ਉਹਨੂੰ ਜਨਤਾ ਦਾ ਨੁਮਾਇੰਦਾ ਬਣਨ ਦਾ ਪੂਰਾ ਹੱਕ ਹੈ। ਔਰ ਆਪਾਂ ਘਨੌਰ ਹਲਕਾ ਹੀ ਦੇਖ ਰਹੇ ਹਾਂ, ਚਾਹੇ ਉਹ ਸਾਡਾ ਪ੍ਰੈਜ਼ੈਂਟ ਐਮਐਲਏ ਆ, ਚਾਹੇ ਪੁਰਾਣੇ ਸੀ, ਸਿਵਾਏ ਮਾਫੀਆ ਰਾਜ ਤੋਂ, ਸਿਵਾਏ ਲੋਕਾਂ ਦੀਆਂ ਜੇਬਾਂ ਕੱਟਣ ਤੋਂ, ਸਿਵਾਏ ਲੋਕਾਂ ਦੇ ਲੁੱਟਣ ਤੋਂ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਸੋ ਇਸ ਕਰਕੇ ਹੁਣ ਮੌਕਾ ਹੈ ਕਿ ਵਿਕਾਸ ਵਰਗੇ ਨੌਜਵਾਨ ਜੁਝਾਰੂ ਜਨਤਾ ਦੀ ਸੇਵਾ ਕਰਨ ਵਾਲੇ ਵਿਅਕਤੀ ਨੂੰ ਘਨੌਰ ਦੀ ਨੁਮਾਇੰਦਗੀ ਮਿਲੇ, ਘਨੌਰ ਦੀ ਵਿਧਾਨ ਸਭਾ 'ਚ ਪਹੁੰਚੇ, ਤਾਂ ਕਿ ਜਿਹੜੇ ਹਲਕੇ ਦੇ ਏਡੇ ਲੰਬੇ ਸਮੇਂ ਦੇ ਲੰਬਿਤ ਮਸਲੇ ਆ ਉਹ ਹੱਲ ਕੀਤੇ ਜਾ ਸਕਣ।
ਘਨੌਰ ਦੇ ਉੱਤੇ ਇੱਕ ਕਹਿੰਦੇ ਧੱਬਾ ਵੀ ਲੱਗਿਆ ਹੈਗਾ ਕਿ ਟਰਾਲੀ ਚੋਰ ਨੂੰ ਲੈ ਕੇ ਵੀ।
ਹਾਂ, ਉਹ ਚੀਮਾ ਸਾਹਿਬ ਥੋੜਾ ਜ਼ਿਆਦਾ ਵਿਸਤਾਰ ਨਾਲ ਦੱਸ ਸਕਦੇ ਆ ਉਸ ਬਾਰੇ 'ਚ।
ਇਹੀ ਕਹਿਣਾ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਹਲਕਾ ਘਨੌਰ ਤੇ ਇੱਕ ਬੜਾ ਵੱਡਾ ਧੱਬਾ ਲੱਗ ਗਿਆ ਸੀ, ਜਦੋਂ ਸ਼ੰਭੂ ਸਾਡੇ ਕਿਸਾਨ ਭਰਾ ਜਿਹੜੇ ਧਰਨੇ ਤੇ ਬੈਠੇ ਸੀ, ਉਹਨਾਂ ਦਾ ਧਰਨਾ ਜਦੋਂ ਚੁੱਕਿਆ ਗਿਆ ਤੇ ਇੱਥੋਂ ਦਾ ਜਿਹੜਾ ਨੁਮਾਇੰਦਾ ਹੈ, ਉਹਦੇ ਤੇ ਟਰਾਲੀ ਚੋਰੀ ਦੇ ਇਲਜ਼ਾਮ ਲੱਗੇ ਸੀ ਤੇ ਅਜੇ ਤੱਕ ਉਹ ਧੱਬਾ ਉਦਾਂ ਹੀ ਹੈ। ਸੋ ਜਿਹੜੇ ਲੋਕਾਂ ਤੇ ਇਸ ਤਰ੍ਹਾਂ ਦੇ ਧੱਬੇ ਲੱਗਦੇ ਆ, ਉਹਨਾਂ ਤੋਂ ਸਮਾਜ ਕੋਈ ਕਿਸ ਤਰ੍ਹਾਂ ਦੀ ਉਮੀਦ ਕਰ ਸਕਦਾ ਹੈ ਕਿ ਸਾਡੇ ਲਈ ਕੁਝ ਭਲਾ ਕਰੂਗਾ ਜਾਂ ਸਾਡੇ ਇਲਾਕੇ ਦਾ ਵਿਕਾਸ ਕਰੂਗਾ? ਜਿਹੜੇ ਛੋਟੀਆਂ-ਛੋਟੀਆਂ ਚੋਰੀਆਂ ਨਾਲ ਆਪਣਾ ਢਿੱਡ ਭਰਨਾ ਚਾਹੁੰਦੇ ਹੋਣ, ਉਹਨਾਂ ਤੋਂ ਕਦੇ ਕੋਈ ਸਮਾਜ ਚੰਗੇ ਦੀ ਉਮੀਦ ਨਹੀਂ ਕਰ ਸਕਦਾ। ਸੋ ਚੰਗੇ ਦੀ ਉਮੀਦ ਤੋਂ ਉਸੇ ਤੋਂ ਕਰ ਸਕਦੇ ਹੋ ਜੋ ਲੋਕ ਇਸ ਤਰ੍ਹਾਂ ਲੋਕਾਂ ਦੇ ਸਹਿਯੋਗ ਦੇ ਨਾਲ, ਲੋਕਾਂ ਦੇ ਲਈ, ਲੋਕਾਂ ਦੀ ਭਾਈਚਾਰਕ ਸਾਂਝ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਕਰਦੇ ਆ, ਉਹੀ ਹਲਕੇ ਨੂੰ ਅੱਗੇ ਲੈ ਕੇ ਜਾ ਸਕਦੇ ਆ। ਕਿਉਂਕਿ ਹਲਕਾ ਘਨੌਰ ਮੈਂ ਵੇਖਿਆ, ਇੱਥੇ ਮੈਂ ਆਉਂਦਾ ਰਹਿਣਾ, ਬੜੀ ਜ਼ਿਆਦਾ ਜ਼ਰੂਰਤ ਹੈ ਇੱਕ ਚੰਗੇ ਵਿਅਕਤੀ ਦੀ ਜੋ ਹਲਕਾ ਘਨੌਰ ਦੇ ਨੂੰ ਵਿਕਾਸ ਦੇ ਪੱਖੋਂ ਮੋਹਰੀ ਹਲਕਿਆਂ ਦੇ ਵਿੱਚ ਲੈ ਕੇ ਆ ਸਕੇ।
ਲੱਗਦਾ ਹੈਗਾ ਵਿਕਾਸ ਨੂੰ ਜਿਹੜਾ ਹੈਗਾ ਹਲਕਾ ਘਨੌਰ ਤੋਂ ਟਿਕਟ ਫਿਰ ਮਿਲ ਸਕਦੀ ਹੈਗੀ ਆ, ਕਿਉਂਕਿ ਬੀਜੇਪੀ ਦੀ ਵੱਡੀ ਜ਼ਿੰਮੇਵਾਰੀ ਜਿਹੜੀ ਤੁਸੀਂ ਅਨਾਉਂਸ ਕਰੀ ਹੈ?
ਨਹੀਂ, ਇਹਦੇ 'ਚ ਦੋ ਚੀਜ਼ਾਂ ਨਾ, ਸਾਡੇ ਪ੍ਰੈਜ਼ੈਂਟ ਹਲਕਾ ਜਿਹੜਾ ਲੜੇ, ਚੋਣ ਲੜੇ ਵਿਕਾਸ ਸ਼ਰਮਾ ਜੀ ਹੈ। ਪਾਰਟੀ ਦਾ ਜਿਹੜਾ ਸਾਡਾ ਪਾਰਲੀਮੈਂਟਰੀ ਬੋਰਡ ਹੈ ਦਿੱਲੀ ਦੇ ਵਿੱਚ, ਉਸਨੇ ਫੈਸਲਾ ਕਰਨਾ ਹੁੰਦਾ ਔਰ ਬੰਦੇ ਦੀ ਕਾਬਲੀਅਤ ਨੂੰ ਵੇਖ ਕੇ ਪਾਰਟੀ ਟਿਕਟ ਦਿੰਦੀ ਹੈ। ਜਿਸ ਤਰ੍ਹਾਂ ਵਿਕਾਸ ਸ਼ਰਮਾ ਜੀ ਲੱਗੇ ਹੋਏ ਹੈ ਇਸ ਦਿਹਾਤ ਦੇ ਏਰੀਏ ਦੇ ਵਿੱਚ, ਜਿਸ ਤਰ੍ਹਾਂ ਅੱਜ ਭੈਣਾਂ ਨੂੰ, ਬੱਚਿਆਂ ਨੂੰ ਇਕੱਠੇ ਕਰਕੇ ਲੋਕਾਂ ਦੇ ਵਿੱਚ ਆਮ ਉਹਨਾਂ ਦੀਆਂ ਮੁਸ਼ਕਲਾਵਾਂ ਨੂੰ ਚੁੱਕਦੇ ਆ, ਮੈਨੂੰ ਉਮੀਦ ਹੈ ਕਿ ਪਾਰਟੀ ਇਹਦੇ ਸਿਰ ਤੇ ਜ਼ਰੂਰ ਹੱਥ ਰੱਖੂਗੀ ਔਰ 2027 ਦੇ ਵਿੱਚ ਪਾਰਟੀ ਦੇ ਹੱਥ ਰੱਖਣ ਤੋਂ ਬਾਅਦ ਘਨੌਰ ਦੇ ਲੋਕ ਵੀ ਇਸ ਦੇ ਸਿਰ ਤੇ ਆਪਣਾ ਹੱਥ ਰੱਖ ਕੇ ਪੰਜਾਬ ਦੀ ਵਿਧਾਨ ਸਭਾ 'ਚ ਅਸੀਂ ਇਹਨੂੰ ਵੇਖਣਾ ਚਾਹਾਂਗੇ।
ਮੈਂ ਸਿਮਰਨਜੀਤ ਕੌਰ ਨਾਲ।
ਅੱਜ ਜੋ ਇਹ ਤੀਜਾਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਸਾਰੇ ਇਕੱਠੇ ਹੋ ਰਹੇ ਹੈ, ਕੀ ਕਹਿਣਾ ਇਸ ਬਾਰੇ?
ਅੱਜ ਸਾਡੇ ਘਨੌਰ ਹਲਕੇ ਦੇ ਵਿੱਚ ਤੀਆਂ ਦਾ ਤਿਉਹਾਰ ਵਿਕਾਸ ਸ਼ਰਮਾ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਘਨੌਰ ਹਲਕੇ ਦੇ ਵਿੱਚ ਵੀ ਇਹੋ ਜਿਹੇ ਪ੍ਰੋਗਰਾਮ ਅਰੇਂਜ ਕੀਤੇ ਜਾ ਰਹੇ ਨੇ ਤੇ ਬਹੁਤ ਆਨੰਦਮਈ ਮਾਹੌਲ ਹੋਇਆ ਪਿਆ ਹੈ। ਦੁਕਾਨਾਂ ਲੱਗੀਆਂ ਹੋਈਆਂ ਨੇ, ਡੈਕੋਰੇਸ਼ਨ ਬਹੁਤ ਵਧੀਆ ਕੀਤੀ ਹੋਈ ਹੈ ਤੇ ਬਾਕੀ ਬੱਚਿਆਂ ਦਾ ਪਰਫਾਰਮੈਂਸ ਦੇਖੀ ਜਾ ਰਹੀ ਹੈ। ਬਹੁਤ ਵਧੀਆ ਮਾਹੌਲ ਹੈ।
ਅੱਜ ਸਾਰੇ ਇਕੱਠੇ ਹੋਏ ਹੈ, ਪੰਜਾਬ ਦਾ ਤਿਉਹਾਰ ਹੈ, ਪੂਰਾ ਸਾਲ ਦੇ ਵਿੱਚ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ, ਕਿੱਦਾਂ ਦਾ ਫੀਲ ਹੋ ਰਿਹਾ ਹੈ?
ਬਹੁਤ ਵਧੀਆ ਫੀਲ ਹੁੰਦਾ ਹੈ। ਵਿਆਹ ਤੋਂ ਬਾਅਦ ਕਦੇ ਕਦੇ ਮਿਲਣਾ ਹੁੰਦਾ ਹੈ ਤਾਂ ਇਕੱਠੇ ਹੋ ਜਾਂਦੇ ਆ ਇਹੋ ਜਿਹੇ ਫੰਕਸ਼ਨ ਤੇ, ਬਹੁਤ ਅੱਛਾ ਮਹਿਸੂਸ ਹੋ ਰਿਹਾ।
ਕੀ ਕਹਿਣਾ ਚਾਹੁੰਦੇ ਹੋ ਆਏ ਹੋਏ ਸਾਰੇ ਜਿੰਨੇ ਵੀ ਗੈਸਟ ਆਏ ਹੋਏ ਆ, ਤੁਹਾਡੇ ਸਹੇਲੀਆਂ ਔਰ ਜੋ ਵੀ ਪਿੰਡ ਵਾਸੀ ਆਏ?
ਬਸ ਇਹੀ ਹੈ ਕਿ ਇੰਜੋਏ ਕਰੋ।